ਕੱਲ ਜਿਹੜਾ ਇਨਸੀਡੈਂਟ ਹੋਇਆ ਲੁਧਿਆਣੇ ਦੇ ਵਿੱਚ, ਮੈਂ ਦੇਖੋ ਇਸ ਗੱਲ ਨੂੰ ਜਸਟੀਫਾਈ ਨਹੀਂ ਕਰਦਾ। ਹਿੰਸਾ ਸਾਡੇ ਧਰਮ ਦੇ ਵਿੱਚ ਨਹੀਂ ਹੈ। ਹਾਂ, ਕੋਈ ਚੜ੍ਹ ਕੇ ਆਵੇ ਉਹਦਾ ਜਵਾਬ ਦੇਣਾ ਸਾਡੇ ਧਰਮ ਦੇ ਵਿੱਚ ਹੈ। ਇਹ ਤਾਂ ਹੈ ਹੀ ਨਹੀਂ। ਇਹ ਬਹੁਤ ਗਲਤ ਕੰਮ ਹੋ ਰਿਹਾ। ਆਪਣੀ ਜਿਹੜੀ ਸਿੱਖ ਦੀ ਪਰਿਭਾਸ਼ਾ, ਖਾਲਸੇ ਦੀ ਪਰਿਭਾਸ਼ਾ ਆ, ਦਸਵੇਂ ਪਾਤਸ਼ਾਹ ਤੋਂ, ਗੁਰੂ ਨਾਨਕ ਸਾਹਿਬ ਦੇ ਦਸਾਂ ਪਾਤਸ਼ਾਹੀਆਂ ਦੇ ਜੀਵਨ ਤੋਂ, ਸਾਡੇ ਸੂਰਵੀਰਾਂ ਦੇ ਜੀਵਨ ਤੋਂ ਸਿੱਖਣੀ ਪੈਣੀ ਹੈ। ਹੁਣ ਉਹ ਜਿਹੜੇ ਜਿਹੜੇ ਬੰਦੇ ਤੇ ਹਮਲਾ ਆਇਆ, ਕਹਿੰਦੇ ਸ਼ਹੀਦ ਸ਼ਹੀਦਾਂ ਬਾਰੇ ਬੋਲਦਾ, ਉਹ ਵੀ ਸ਼ਹੀਦ ਪਰਿਵਾਰ ਦਾ ਹੀ ਬੰਦਾ ਆ। ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਸੁਖਦੇਵ ਜੀ ਦੇ, ਥਾਪਰ ਜੀ ਦੇ ਪਰਿਵਾਰ ਦੇ ਵਿੱਚੋਂ ਆ। ਮੈਂ ਕਿਸੇ ਦੇ ਵਿਚਾਰਾਂ ਨਾਲ ਕੋਈ ਸਹਿਮਤ ਨਹੀਂ, ਮੈਂ ਵੀ ਉਹਦੇ ਵਿਚਾਰ ਦੇ ਨਾਲ ਸਹਿਮਤ ਨਹੀਂ ਹੈਗਾ। ਉਹਦੇ ਵਿਚਾਰ ਨਹੀਂ ਠੀਕ ਹੋ ਸਕਦੇ, ਹੋ ਸਕਦਾ ਮੇਰੇ ਵਿਚਾਰ ਨਾਲ ਠੀਕ ਹੋਣ, ਕਿਸੇ ਨੂੰ ਮੇਰੇ ਨਾਲ ਚੰਗੇ ਲੱਗਦੇ ਹੋਣ, ਪਰ ਉਹਦੀ ਵਾਰਤਾਲਾਪ ਹੋ ਸਕਦੀ। ਕਿਸੇ ਨੂੰ ਜਾ ਕੇ ਹਿੱਟ ਕਰਨਾ ਇਹ ਸਾਡਾ ਖਾਲਸਾ ਪੰਥ ਨਹੀਂ ਆ। ਉਸ ਤੋਂ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਉਹ ਯੋਗਾ ਕੀਤਾ ਸੀ ਇੱਕ ਇੱਕ ਕੁੜੀ ਨੇ, ਉਹਨੇ ਯੋਗਾ ਕੀਤਾ, ਮੈਂ ਉਹਨੂੰ ਵੀ ਜਸਟੀਫਾਈ ਨਹੀਂ ਕਰਦਾ ਵੀ ਉਹਨੇ ਯੋਗਾ ਠੀਕ ਕੀਤਾ ਕਿ ਨਹੀਂ ਕੀਤਾ, ਉਹਨੇ ਲੱਤਾਂ ਉੱਪਰ ਚੱਕੀਆਂ ਨਹੀਂ ਕੀਤੀਆਂ। ਪਰ ਜੇ ਉੱਥੇ ਕਈ ਸਾਡੇ ਸਿੱਖ ਭਰਾ ਜਿਨ੍ਹਾਂ ਨੇ ਦੇਖਿਆ ਸੀ, ਉਹੀ ਰੋਕ ਦਿੰਦੇ। ਜੇ ਸ਼੍ਰੋਮਣੀ ਕਮੇਟੀ ਵਾਲੇ ਮੁਲਾਜ਼ਮ ਜਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਸੇਵਾਦਾਰ ਸੀ ਨਹੀਂ ਉੱਥੇ ਸੀਗੇ, ਜਾਂ ਉਹਨਾਂ ਨੇ ਦੇਖਿਆ ਸੀ, ਤੇ ਉਹਨੂੰ ਉੱਥੇ ਰੋਕ ਕੇ ਉਹਦੀ ਫੋਟੋ ਡਿਲੀਟ ਕਰ ਦਿੰਦੇ, ਮੁੱਦਾ ਖਤਮ ਹੋ ਜਾਣਾ ਸੀ। ਉਹਨੂੰ ਇਸ਼ੂ ਬਣਾ ਲਿਆ, ਉਹਨੇ ਮਾਫੀ ਵੀ ਮੰਗ ਲਈ, ਫਿਰ ਉਹਨੂੰ ਇਸ਼ੂ ਐਡਾ ਵੱਡਾ ਬਣਾ ਲਿਆ। ਸਾਡਾ ਇਸ ਮੈਸੇਜ ਨਹੀਂ ਹੈ। ਸਾਡੇ ਤੱਕ ਗੁਰਬਾਣੀ 'ਚ ਦਰਜ ਹੈ, ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ। ਤੇ ਅਸੀਂ ਔਗੁਣਾਂ ਨਾਲ ਭਰੇ ਆ। ਬੰਦਾ ਗਲਤੀ ਕਰਦਾ, ਗਲਤੀਆਂ ਦਾ ਪੁਤਲਾ ਹੈ, ਪਰ ਉਹ ਗਲਤੀ ਉਹਨੇ ਜੇ ਮਾਫੀ ਮੰਗੀ ਸੀ, ਇਹਨੂੰ ਤੂਲ ਨਹੀਂ ਦੇਣਾ ਚਾਹੀਦਾ। ਆਪਾਂ ਗਲਤੀਆਂ ਕੋਈ ਕਰਦੇ ਆ ਤੇ ਉਹਨੂੰ ਮਾਫ ਕਰ ਦੇਣਾ ਚਾਹੀਦਾ। ਮਾਫ ਕਰਕੇ ਆਪਾਂ ਨੂੰ ਅੱਗੇ ਸੁਨੇਹਾ ਦੇਣਾ ਚਾਹੀਦਾ। ਉੱਥੇ ਜਿਹੜੇ ਸਿੰਘ ਖੜੇ ਸੀ, ਕਹਿ ਦੇਣਾ ਚਾਹੀਦਾ ਸੀ, ਬੇਟਾ ਠੀਕ ਨਹੀਂ ਹੈ, ਐਡਾ ਕੋਈ ਗੱਲ ਸੀ, ਇਹਨੂੰ ਇਸ਼ੂ ਬਣਾਉਣ ਦੀ ਕੀ ਲੋੜ ਸੀ? ਰੋਕਿਆ ਜਾ ਸਕਦਾ ਸੀ ਇਹ ਕੰਮ, ਇਹਨੂੰ ਇਸ਼ੂ ਬਣਾ ਲਿਆ। ਜਿਹੜਾ ਉੱਥੇ ਵੀ ਹਿੱਟ ਕੀਤਾ ਸਾਡੇ ਇੱਕ ਪੰਜਾਬ ਦੀ ਧੀ ਨੇ, ਉਹਨੂੰ ਸਾਰਿਆਂ ਨੇ ਪ੍ਰਵੋਕ ਕਰਤਾ ਜੀ, ਸ਼ੇਰ ਧੀ, ਫਲਾਣੀ ਧੀ। ਉਹ ਯਾਰ, ਆਪਣੇ ਬੱਚਿਆਂ ਦੇ ਇੱਕ ਇੱਕ ਬੱਚਾ ਕੋਈ ਕੰਮ ਕਰਦਾ ਤੇ ਲੱਖਾਂ ਬੱਚਿਆਂ ਤੇ ਉਹਦਾ ਅਸਰ ਪੈਂਦਾ। ਅਸੀਂ ਵੀ ਦੁਨੀਆ ਦੇ ਵਿੱਚ ਵਸਦੇ ਆ। ਜੇ ਸਾਡੇ ਨਾਲ ਕੋਈ, ਜਿੱਦਾਂ ਹਿਮਾਚਲ ਦੇ ਵਿੱਚ ਸਾਡੇ ਨਾਲ ਹੋਇਆ, ਸਾਨੂੰ ਗੁੱਸਾ ਲੱਗਿਆ, ਸਾਰਿਆਂ ਨੂੰ ਲੱਗਿਆ ਨਾ ਗੁੱਸਾ। ਇੱਕ ਦੇ ਕੀਤੇ ਨੂੰ ਸਾਰਿਆਂ ਨੂੰ ਭੁਗਤਣਾ ਪੈਂਦਾ। ਇਹ ਹਾਂ, ਕੰਗਨਾ ਰੋਤ ਨੋਤ ਨਾਲ ਕਿਸੇ ਦੇ ਵਿਚਾਰ ਨਹੀਂ ਚੰਗੇ ਸੀ, ਉਹਨਾਂ ਗੱਲ ਕਰਦੇ ਵੀ ਇਹ ਤੁਸੀਂ ਨਹੀਂ ਠੀਕ ਕੀਤਾ ਸੀ। ਇਹ ਤਾਂ ਇਹ ਤਾਂ ਜਾਇਜ਼ ਹੈ ਸਾਡੇ ਪੰਥ ਦੇ ਵਿੱਚ, ਅਸੀਂ ਉਹਦੇ ਨਾਲ ਗੱਲ ਕਰ ਸਕਦੇ, ਉਹਨੂੰ ਕਹਿ ਸਕਦੇ ਹਾਂ, ਰੋਕ ਕੇ ਸਮਝਾ ਸਕਦੇ ਹਾਂ ਵੀ ਇਹ ਤੂੰ ਗੱਲ ਠੀਕ ਨਹੀਂ ਕੀਤੀ ਸੀਗੀ। ਉਹ ਉਸ ਤੋਂ ਬਾਅਦ ਦਰਬਾਰ ਸਾਹਿਬ ਵੀ ਆਈ ਸੀਗੀ, ਉੱਥੇ ਵੀ ਆ ਕੇ ਹੱਥ ਉਹਨੇ ਜੋੜੇ ਸੀ। ਆਪਾਂ ਆਪਣੇ ਸਮਾਜ ਨੂੰ ਮੈਸੇਜ ਦਈਏ। ਮੈਂ ਬੇਨਤੀ ਕਰਦਾ, ਇਹ ਚੀਜ਼ਾਂ ਪੰਜਾਬ ਦੀ ਜਿਹੜੀ ਰੂਪਰੇਖਾ ਬਣ ਰਹੀ ਹੈ ਨਾ, ਪੰਜਾਬ ਨੂੰ ਕਸ਼ਮੀਰ ਵਾਲੀ ਰੂਪਰੇਖਾ ਬਣੀ ਜਾਂਦੀ ਵੀ ਕਸ਼ਮੀਰ 'ਚ ਜਦੋਂ ਮਰਜ਼ੀ ਕੁਝ ਹੋ ਸਕਦਾ ਸੀ। ਕਸ਼ਮੀਰ ਸੁਧਰੀ ਜਾ ਰਿਹਾ ਤੇ ਅਸੀਂ ਸਾਡਾ ਸਟੇਟ ਹੋਰ ਪਾਸੇ ਜਾਈ ਜਾ ਰਹੀ ਹੈ। ਅਸੀਂ ਹਰ ਪਾਸੇ ਸਾਡੇ ਸਾਡੇ ਸਾਡਾ ਮੈਸੇਜ ਇਹ ਜਾ ਰਿਹਾ ਕਿ ਇਹ ਬੜੇ ਗੁੱਸੇ ਵਾਲੇ ਲੋਕ ਹੈ ਉਹ, ਜਦ ਕਿ ਅਸੀਂ ਸਭ ਤੋਂ ਵੱਧ ਲੰਗਰ ਲਾਉਣ ਵਾਲੇ, ਸਭ ਤੋਂ ਵੱਧ ਸੇਵਾ ਕਰਨ ਵਾਲੇ ਬੰਦੇ, ਸਭ ਤੋਂ ਵੱਧ ਪਿਆਰ ਕਰਨ ਵਾਲੇ ਬੰਦਿਆਂ ਦੀ ਜਿਹੜੀ ਰੂਪਰੇਖਾ ਆ, ਜਿਹੜਾ ਸਾਡਾ ਸੁਭਾਅ ਆ, ਗਲਤ ਜਾ ਰਿਹਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਨੀਲੇ ਚੋਲੇ, ਖਾਲਸਾ ਚੋਲਾ, ਜਿਹੜਾ ਸਾਡਾ ਖਾਲਸਾ ਰੰਗ ਹੈ, ਕੇਸਰੀ ਰੰਗ ਹੈ, ਇਹ ਬੜੇ ਨਿਰੋਲ ਰੰਗ ਹੈ। ਬੜੀਆਂ ਸ਼ਹਾਦਤਾਂ ਦੇ ਬਾਅਦ ਇਹ ਰੰਗ ਦੇ ਕੋਈ ਮਹੱਤਤਾ ਆ। ਇਸ ਇਹ ਪ੍ਰਮਾਤਮਾ ਨੂੰ ਮਿਲਣ ਦਾ ਰਾਹ ਆ। ਜਿਹੜਾ ਪ੍ਰਮਾਤਮਾ ਨੂੰ ਮਿਲਣ ਦਾ ਰਾਹ ਹੁੰਦਾ, ਉਹ ਕਿਸੇ ਨੂੰ ਨਹੀਂ ਏਦਾਂ ਕਰਦਾ। ਜਹਾਂ ਚੜ੍ਹ ਕੇ ਆਏ ਜਵਾਬ ਦੇਣਾ ਜਾਇਜ਼ ਹੁੰਦਾ, ਪਰ ਇਹ ਗੱਲ ਠੀਕ ਜਸਟੀਫਾਈ ਨਹੀਂ ਹੈ। ਕਿਸੇ ਨਾਲ ਹਿੰਸਾ ਕਰਨੀ ਜਸਟੀਫਾਈ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਭਾਈ, ਥੋੜਾ ਜਿਹਾ ਪੰਜਾਬ ਤੇ ਤਰਸ ਖਾਓ। ਪੰਜਾਬ ਬੜੇ ਮਾੜੇ ਹਾਲਾਤਾਂ 'ਚ ਗੁਜ਼ਰ ਰਿਹਾ ਆ। ਪੰਜਾਬ ਦੇ ਰਸਤੇ ਬੰਦ ਆ, ਪੰਜਾਬ ਦਾ ਨੁਕਸਾਨ ਹੋ ਰਿਹਾ, ਪੰਜਾਬ 'ਚ ਬਿਜ਼ਨਸਮੈਨ ਬਾਹਰ ਭੱਜ ਰਿਹਾ, ਪੰਜਾਬ 'ਚ ਸਾਡੇ ਕਿਸਾਨ ਪਰੇਸ਼ਾਨ ਹੋ ਰਿਹਾ, ਪੰਜਾਬ 'ਚ ਸਾਡੇ ਮਜ਼ਦੂਰ ਪਰੇਸ਼ਾਨ ਹੋ ਰਿਹਾ। ਸਾਡੇ ਕਿਸਾਨਾਂ ਦੇ ਮੋਢਿਆਂ ਤੇ ਰੱਖ ਕੇ ਵੀ ਬੰਦੂਕ ਚਲਾਈ ਜਾ ਰਹੀ ਆ, ਸਾਡੇ ਭੋਲੇ ਭਾਲੇ ਪੰਜਾਬੀਆਂ ਤੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੀ ਹੈ। ਅਸੀਂ ਸਮਝ ਹੀ ਨਹੀਂ ਪਾ ਰਹੇ। ਸਾਡੇ ਬੱਚੇ ਬਾਹਰ ਪਲਾਇਨ ਕਰ ਰਹੇ, ਸਾਡੇ ਬੱਚੇ ਨਸ਼ੇ ਦੇ ਵਿੱਚ ਮਰ ਰਹੇ ਆ, ਸਾਡੇ ਬੱਚੇ ਦੇ ਤੇ ਕ੍ਰਾਈਮ ਦੇ ਰੇਟ ਵਧੀ ਜਾ ਰਹੀ ਹੈ। ਤਾਂ ਸਾਡੇ ਪੰਜਾਬ ਦੇ ਲੋਕ ਵਿੱਚ ਹੈਗੇ ਨਾ, ਚਾਹੇ ਕੋਈ ਕੁਝ ਦੂਜੇ ਲੋਕ ਹੈ। ਅਸੀਂ ਸਾਰੇ ਸੇਵਾ ਕਰੀਏ। ਪੰਜ ਪਿਆਰਿਆਂ ਦੇ ਜੇ ਦਸਮ ਪਾਤਸ਼ਾਹ ਨੇ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਸੀ ਨਾ, ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਲਾਹੌਰ ਤੋਂ ਸੀ, ਦੂਜੇ ਭਾਈ ਧਰਮ ਸਿੰਘ ਜੀ ਯੂਪੀ ਤੋਂ ਸੀ, ਤੀਜੇ ਪਿਆਰੇ ਭਾਈ ਹਿੰਮਤ ਸਿੰਘ ਜੀ ਉੜੀਸਾ ਤੋਂ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਪੰਜਾਬ ਦੀ ਰੂਪਰੇਖਾ ਨੂੰ ਆਪਾਂ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਚੱਲੀਏ, ਅਸੀਂ ਪੰਜ ਪਿਆਰਿਆਂ ਦੇ ਦੱਸੇ ਰਸਤੇ ਤੇ ਚੱਲੀਏ, ਆਪਣੇ ਸ਼ੂਰਵੀਰਾਂ ਦੇ ਜਿਨ੍ਹਾਂ ਨੇ ਆਪਣੇ ਸਮਾਜ ਲਈ, ਆਪਣੇ ਕੌਮ ਲਈ, ਆਪਣੇ ਧਰਮ ਲਈ, ਆਪਣੇ ਦੇਸ਼ ਲਈ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹਨੂੰ ਵਿਅਰਥ ਨਾ ਗਵਾਈਏ, ਨਹੀਂ ਤੇ ਲੰਘਦਾ ਵੇਲਾ ਵਾਪਸ ਨਹੀਂ ਆਉਂਦਾ। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਚੀਜ਼ਾਂ ਤੇ ਧਿਆਨ ਕੀਤਾ ਜਾਵੇ, ਅਸੀਂ ਪ੍ਰਵੋਕ ਨਾ ਆਈਏ, ਅਸੀਂ ਵਿਚਾਰ ਵਟਾਂਦਰਾ ਕਰੀਏ। ਜੇ ਕੋਈ ਸਾਡੇ ਨਾਲ ਮਾੜਾ ਬੋਲਦਾ, ਮੈਨੂੰ ਵੀ ਮਾੜਾ ਬੋਲਦੇ ਆ, ਤੁਹਾਨੂੰ ਵੀ ਮਾੜਾ ਬੋਲਦੇ। ਗੁਰੂ ਨਾਨਕ ਸਾਹਿਬ ਨੂੰ ਕਿਸੇ ਨੇ ਭੂਤਨਾ, ਕਿਸੇ ਨੇ ਬੇਤਾਲਾ ਕਹਿ ਦਿੱਤਾ ਸੀਗਾ। ਨਰਾਇਣ ਆਪ ਧਰਤੀ ਤੇ ਆਇਆ ਤੇ ਉਹਨੂੰ ਮਾੜਾ ਬੋਲਤਾ। ਜਿਹਨੂੰ ਬਖਸ਼ਿਆ ਨਾ ਗੁਰੂ ਨਾਨਕ ਸਾਹਿਬ ਨੂੰ ਬਖਸ਼ਿਆ, ਨਾ ਕ੍ਰਿਸ਼ਨ ਮਹਾਰਾਜ ਨੂੰ ਬਖਸ਼ਿਆ, ਉਹ ਤਾਂ ਕਿਸੇ ਨੇ ਕਿਸੇ ਨੂੰ ਨਹੀਂ ਬਖਸ਼ਣ ਬਖਸ਼ਣਾ। ਪਰ ਅਸੀਂ ਉਹਨਾਂ ਦੇ ਦੱਸੇ ਦੇ ਰਸਤੇ ਚੱਲੀਏ, ਐਵੇਂ ਨਹੀਂ ਉਹਨਾਂ ਨੂੰ ਰੱਬ ਕਿਹਾ ਜਾਂਦਾ। ਅਸੀਂ ਦੱਸੇ, ਚਾਹੇ ਅੱਲਾ ਆ, ਚਾਹੇ ਕੋਈ ਵੀ ਧਰਮ ਦੇ ਹੈਗੇ ਪੈਗੰਬਰ, ਉਹਨਾਂ ਨੂੰ ਉਹਨਾਂ ਦੇ ਜੀਵਨ ਤੋਂ ਸਿੱਖੀਏ। ਉਹਨਾਂ ਨੇ ਵੀ ਇਨਸਾਨੀ ਜਾਮੇ ਦੇ ਵਿੱਚ ਆ ਕੇ ਦੁੱਖ ਦਰਦ ਸਹੇ ਸੀਗੇ, ਇਸ ਕਰਕੇ ਦੁੱਖ ਦਰਦ ਸਹੇ ਸੀ ਵੀ ਅਸੀਂ ਵੀ ਦੁੱਖ ਦਰਦ ਸਹਿੰਦੇ ਸਹਿੰਦੇ ਆਪਣੇ ਜੀਵਨ ਨੂੰ ਪ੍ਰਮਾਤਮਾ ਦੇ ਚਰਨਾਂ ਨਾਲ ਜੋੜੀਏ। ਤੇ ਉਮੀਦ ਕਰਦਾ ਕਿ ਨੀਲਾ ਬਾਣਾ ਤੇ ਖਾਲਸਾ ਬਾਣਾ ਜਿਹੜੀ ਉਹਦੀ ਪਵਿੱਤਰਤਾ ਸਾਰੇ ਆਪਾਂ ਰਲ ਮਿਲ ਕੇ ਕਾਇਮ ਰੱਖਾਂਗੇ। ਇੱਦਾਂ ਦੀ ਘਟਨਾ ਨਾ ਦੁਬਾਰਾ ਹੋਵੇ, ਪੰਜਾਬ ਦੇ ਲੋਕ ਇਸ ਗੱਲ ਤੋਂ ਸਿੱਖਣਗੇ, ਤਾਂ ਜੋ ਸਾਡੇ ਸਾਰੇ ਪੰਜਾਬੀ ਦੁਨੀਆ 'ਚ ਜਿਹੜੇ ਵਸਦੇ ਆ ਉਹ ਇੱਜ਼ਤ ਮਾਣ ਨਾਲ ਰਹਿਣ ਤੇ ਇੱਜ਼ਤ ਮਾਣ, ਆਪਣਾ ਪਿਆਰ ਸਾਰਿਆਂ 'ਚ, ਆਪਣੀ ਖੁਸ਼ਬੂ ਸਾਰਿਆਂ 'ਚ ਫੈਲਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਆਦਾਬ ਦੋਸਤੋ, ਇਹ ਵੀਡੀਓ ਚੰਗੀ ਲੱਗੇ ਤਾਂ ਜਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਵਿਚਾਰ ਤੁਹਾਡੇ ਹੁੰਦੇ ਆ। ਮੈਨੂੰ ਦੋਸਤਾਂ ਦੇ ਫੋਨ ਆਉਂਦੇ ਆ ਕਿ ਬੋਲੋ, ਤੇ ਮੈਂ ਬੋਲਣ ਦੀ ਕੋਸ਼ਿਸ਼ ਕਰਦਾ। ਮੈਂ ਘੱਟ ਬੋਲਣਾ ਕੀਤਾ ਆ, ਪਰ ਕੋਸ਼ਿਸ਼ ਕਰਦਾ ਜਿਹੜੀ ਗੱਲ ਬੋਲਣੀ ਦਿਲ ਦੀ ਗੱਲ ਹੁੰਦੀ ਹੈ, ਲੋਕ ਕਹਿੰਦੇ ਆ ਤੇ ਜਰੂਰ ਬੋਲੋ। ਧੰਨਵਾਦ ਜੀ।